ਦਾ ਨਾਮ ਜੀ?
ਭੁਪਿੰਦਰ ਸਿੰਘ ਖੇੜਾ, ਸਾਬਕਾ ਪ੍ਰਧਾਨ ਨਗਰ ਕੌਂਸਲ ਤਰਨਤਾਰਨ।
ਸਰ, ਅੱਜ ਹਰਮੀਤ ਸਿੰਘ ਸੰਧੂ ਜੀ ਨੂੰ ਆਪਣਾ ਆਮ ਆਦਮੀ ਪਾਰਟੀ ਹਲਕਾ ਇੰਚਾਰਜ ਬਣਾਇਆ ਗਿਆ, ਕੀ ਕਹਿਣਾ ਚਾਹੋਗੇ?
ਅਸੀਂ ਧੰਨਵਾਦੀ ਹਾਂ ਸਰਦਾਰ ਭਗਵੰਤ ਸਿੰਘ ਜੀ ਮਾਨ, ਸੀਐਮ ਪੰਜਾਬ ਦੇ, ਸ਼੍ਰੀ ਕੇਜਰੀਵਾਲ ਜੀ, ਆਮ ਪਾਰਟੀ ਦੇ ਕਨਵੀਨਰ ਤੇ ਹੋਰ ਸਮੂਹ ਜਿਹੜੇ ਲੀਡਰਸ਼ਿਪ ਦੇ ਧੰਨਵਾਦੀ ਹਾਂ, ਜਿਨ੍ਹਾਂ ਨੇ ਸਰਦਾਰ ਹਰਮੀਤ ਸਿੰਘ ਸੰਧੂ ਜੀ ਨੂੰ ਮਾਣ ਬਖਸ਼ਿਆ। ਪਿਛਲੇ ਦਿਨੀਂ ਸਰਦਾਰ ਕਸ਼ਮੀਰ ਸਿੰਘ ਜੀ ਸੋਹਲ ਦੇ ਅਕਾਲ ਚਲਾਣਾ ਕਰਨ ਤੋਂ ਬਾਅਦ ਉਹਨਾਂ ਨੇ ਜਿਹੜੇ ਕੰਮ ਆਰੰਭੇ ਸੀ, ਉਹਨਾਂ ਦੀ ਤੇ ਅਸੀਂ ਭਰਪਾਈ ਨਹੀਂ ਕਰ ਸਕਦੇ ਉਹਨਾਂ ਦੀ, ਕਿਉਂਕਿ ਉਹਨਾਂ ਦਾ ਜਿਹੜਾ ਬੇਵਕਤੀ ਜਿਹੜੀ ਉਹਨਾਂ ਦੇ ਅਕਾਲ ਚਲਾਣਾ ਹੋਣ ਤੇ, ਪਰ ਹੁਣ ਸਰਦਾਰ ਹਰਮੀਤ ਸਿੰਘ ਜੀ ਸੰਧੂ ਨੂੰ ਉਹਨਾਂ ਦੇ ਵਾਗਡੋਰ ਦਿੱਤੀ ਗਈ ਹਲਕੇ ਦੀ। ਅਸੀਂ ਸਾਰੇ ਉਮੀਦ ਕਰਦੇ ਹਾਂ, ਮੈਂ ਸਾਰਿਆਂ ਦਾ ਧੰਨਵਾਦੀ ਵੀ ਹਾਂ ਤੇ ਸਾਰਾ ਹਲਕਾ ਨਿਵਾਸੀਆਂ ਕੋਲੋਂ ਉਮੀਦ ਕਰਦੇ ਹਾਂ ਕਿ ਜਿਵੇਂ ਪਿਛਲੇ 25 ਸਾਲਾਂ ਤੋਂ ਸਰਦਾਰ ਹਰਮੀਤ ਸਿੰਘ ਸੰਧੂ ਜੀ ਨੂੰ ਬੜਾ ਦਿਲੋਂ ਪਿਆਰ ਕੀਤਾ ਸੰਗਤ ਨੇ, ਤਿੰਨ ਵਾਰਾਂ ਐਮਐਲਏ ਚੁਣ ਕੇ ਭੇਜਿਆ, ਅੱਗੇ ਤੋਂ ਵੀ ਇਸ ਤਰ੍ਹਾਂ ਹੀ ਹੁਣ ਪਿਆਰ ਕਰਨਗੇ। ਤੇ ਮੈਂ ਨਾਲ ਸਮੂਹ ਆਮ ਪਾਰਟੀ ਵਰਕਰਾਂ ਨੂੰ ਬੇਨਤੀ ਕਰਦਾ ਕਿ ਆਓ ਸਾਰਿਆਂ ਨੇ ਜਿਨ੍ਹਾਂ ਨੇ ਵੀ ਟਿਕਟਾਂ ਮੰਗੀਆਂ ਜਾਂ ਮੰਗ ਰਹੇ ਨੇ, ਹੱਕ ਆ ਉਹਨਾਂ ਦਾ, ਪਰ ਹੁਣ ਆਪਾਂ ਇਕੱਠੇ ਹੋ ਕੇ ਚੱਲੀਏ ਤਾਂ ਕਿ ਜਿਹੜੀ 2027 ਦੀ ਇਲੈਕਸ਼ਨ ਆ ਰਹੀ ਆ, ਉਹ ਵੀ ਆਪਾਂ ਸਰਕਾਰ ਆਮ ਪਾਰਟੀ ਦੀ ਤਾਂ ਹੀ ਬਣ ਸਕਦੀ ਹੈ ਜੇ ਆਪਾਂ ਇਕਮੁੱਠ ਹੋ ਕੇ ਚੱਲਾਂਗੇ। ਤੇ ਆਪਣੇ ਹਲਕੇ ਦੀ ਜਿਹੜੀ ਡਿਵੈਲਪਮੈਂਟ ਬਹੁਤ ਪਛੜੀ ਹੋਈ ਆ, ਉਹ ਵੀ ਤਾਂ ਹੀ ਕਰਾ ਸਕਦੇ ਆ ਜੇ ਆਪਾਂ ਇਕਮੁੱਠ ਹੋ ਕੇ ਚੱਲੀਏ। ਮੈਂ ਫੇਰ ਤੋਂ ਇੱਕ ਵਾਰ ਤੋਂ ਸਰਦਾਰ ਭਗਵੰਤ ਸਿੰਘ ਜੀ ਮਾਨ, ਸਰਦਾਰ ਸ੍ਰੀ ਅਰਵਿੰਦ ਕੇਜਰੀਵਾਲ ਜੀ ਦਾ ਬਹੁਤ ਤਹਿ ਦਿਲੋਂ ਤੋਂ ਧੰਨਵਾਦੀ ਹਾਂ, ਜਿਨ੍ਹਾਂ ਨੇ ਸਰਦਾਰ ਹਰਮੀਤ ਸਿੰਘ ਸੰਧੂ ਜੀ ਨੂੰ ਮਾਣ ਬਖਸ਼ਿਆ ਤੇ ਤਰਨਤਾਰਨ ਦਾ ਮਾਣ ਵਧਾਇਆ। ਬਹੁਤ ਬਹੁਤ।
ਕਿੰਨਾ ਕੁ ਬਲ ਮਿਲ ਗਿਆ ਕਿ ਹਰਮੀਤ ਸਿੰਘ ਸੰਧੂ ਆਏ ਨੇ ਤੇ ਕਿਸ ਤਰ੍ਹਾਂ ਦਾ ਲੱਗ ਰਿਹਾ ਕਿ ਸ਼ਹਿਰ ਪੂਰਾ ਪਿਆਰ ਕਰਦਾ ਜੀ ਉਹਨਾਂ ਨੂੰ?
ਵੇਖੋ, ਪਿਛਲੇ 25 ਸਾਲਾਂ ਤੋਂ ਸਰਦਾਰ ਹਰਮੀਤ ਸਿੰਘ ਜੀ ਸੰਧੂ ਇੱਥੇ ਹੀ ਰਹਿ ਰਹੇ ਨੇ ਤੇ ਇੱਥੇ ਹੀ ਹਲਕੇ ਦੀ ਸੇਵਾ ਕਰਦੇ ਪਏ ਆ। ਤਿੰਨ ਵਾਰ ਐਮਐਲਏ ਬਣ ਕੇ ਉਹਨਾਂ ਨੇ ਜਿਹੜਾ ਲਾਜਵਾਬ ਜਿਹੜੇ ਆ ਉਹਨਾਂ ਨੇ ਡਿਵੈਲਪਮੈਂਟ ਕਰਾਈ ਆ ਆਪਣੇ ਹਲਕੇ ਸਾਰੇ ਦੀ। ਤਰਨਤਾਰਨ ਸ਼ਹਿਰ ਦੀਆਂ ਫੋਰ ਲੇਨਿੰਗ ਜਿਹੜੀਆਂ ਸੜਕਾਂ ਬਣਾਈਆਂ, ਵਾਲ ਟੂ ਵਾਲ ਸੜਕਾਂ ਬਣਾ ਕੇ ਇੱਕ ਸਟਾਰਮ ਸੀਵਰ ਪਵਾਏ, ਜਿਹੜੇ ਇਤਿਹਾਸਕ ਕੰਮ ਕੀਤੇ ਉਹਨਾਂ ਨੇ, ਉਹ ਇਸ ਕਰਕੇ ਸਾਰੇ ਹਲਕਾ ਨਿਵਾਸੀ ਉਹਨੂੰ ਬੜਾ ਪਿਆਰ ਕਰਦੇ ਆ ਤੇ ਐਤਕੀਂ ਵੀ ਜਿਹੜਾ ਵਾ ਉਹ ਬਹੁਤ ਤਹਿ ਦਿਲੋਂ ਤੇ ਉਹਨਾਂ ਨੂੰ ਮਾਣ ਬਖਸ਼ਣਗੇ।
ਮੈਮ ਜੀ, ਐਜ਼ ਏ ਅਹੁਦਾ ਔਰ ਤੁਹਾਡਾ ਨਾਮ?
ਮੈਂ ਅੰਜੂ ਵਰਮਾ, ਜ਼ਿਲ੍ਹਾ ਸਕੱਤਰ ਆਮ ਆਦਮੀ ਪਾਰਟੀ ਤਰਨਤਾਰਨ ਤੋਂ ਜੀ।
ਇਹ ਅੱਜ ਤਰਨਤਾਰਨ ਤੋਂ ਹਰਮੀਤ ਸਿੰਘ ਸੰਧੂ ਜੀ ਨੂੰ ਆਪਣਾ ਆਮ ਆਦਮੀ ਪਾਰਟੀ ਦਾ ਹਲਕਾ ਇੰਚਾਰਜ ਲਗਾਇਆ ਗਿਆ ਹੈ, ਇਹ ਕੀ ਕਹਿਣਾ ਚਾਹੋਗੇ?
ਸਰ, ਸਾਨੂੰ ਬਹੁਤ ਖੁਸ਼ੀ ਆ ਕਿ ਸਾਡੀ ਪਾਰਟੀ ਨੇ ਸਰਦਾਰ ਹਰਮੀਤ ਸਿੰਘ ਸੰਧੂ ਦੇ ਵਿੱਚ ਕੁਝ ਕੁਆਲਿਟੀ ਵੇਖ ਕੇ ਉਹਨਾਂ ਨੂੰ ਆਪਣੀ ਪਾਰਟੀ 'ਚ ਸ਼ਾਮਲ ਕੀਤਾ ਵਾ ਔਰ ਸਾਨੂੰ ਪਾਰਟੀ ਦਾ ਹਰ ਫੈਸਲਾ ਜਿਹੜਾ ਖਿੜੇ ਮੱਥੇ ਸਵੀਕਾਰ ਹੈ ਜੀ।
ਇਹ ਦੇਖੋ ਜੀ।
ਸਰ, ਮੈਂ ਸਭ ਤੋਂ ਪਹਿਲੇ ਤਾਂ ਤੁਹਾਨੂੰ ਇਹ ਕਹਿਣਾ ਚਾਹਾਂਗੀ ਕਿ ਵੇਖੋ, ਅਸੀਂ ਪਾਰਟੀ ਕੋਲੋਂ ਮੰਗ ਜ਼ਰੂਰ ਰੱਖੀ ਸੀ ਕਿ ਅਸੀਂ ਵੇਖੋ ਆਪਣਾ ਜਿਹੜਾ ਵਰਕ ਕੀਤਾ ਉਹਦੇ ਆਧਾਰ ਦੇ ਉੱਤੇ, ਲੇਕਿਨ ਪਾਰਟੀ ਦਾ ਜਿਹੜਾ ਫੈਸਲਾ ਵਾ ਉਹ ਉਸ ਤੋਂ ਉੱਪਰ ਆ ਔਰ ਜੇ ਪਾਰਟੀ ਨੇ ਇਹ ਫੈਸਲਾ ਲਿਆ ਵਾ ਤੇ ਸਾਨੂੰ ਬਹੁਤ ਹੀ ਖੁਸ਼ੀ ਹੈ ਕਿ ਕੁਝ ਸੋਚ ਸਮਝ ਕੇ ਉਹਨਾਂ ਨੇ ਫੈਸਲਾ ਲਿਆ, ਸੋ ਅਸੀਂ ਪਾਰਟੀ ਦੇ ਨਾਲ ਆ।
ਆਪਣੇ ਬਾਕੀ ਵਰਕਰਾਂ ਨੂੰ ਵੀ ਨਾਲ ਲੈ ਕੇ ਚੱਲੋਗੇ?
ਬਿਲਕੁਲ ਸਰ, ਮੇਰੀ ਟੀਮ ਸਾਰੀ ਜਿਹੜੀ ਮੇਰੇ ਨਾਲ ਆ, ਕੁਝ ਬੈਠੇ ਆ ਔਰ ਵੀ ਆ ਰਹੇ ਆ, ਟੀਮ ਸਾਰੀ ਮੇਰੇ ਨਾਲ ਹੋਏਗੀ।
ਜੀ ਐਮਸੀ, ਇੱਕ ਮਿੰਟ ਐਮਸੀ।
ਸਰ, ਤੁਹਾਡਾ ਨਾਮ?
ਮੇਰਾ ਨਾਮ ਸਰਬਜੀਤ ਸਿੰਘ, ਕੌਂਸਲਰ ਤਰਨਤਾਰਨ ਤੋਂ।
ਸਰ, ਅੱਜ ਹਰਮੀਤ ਸਿੰਘ ਸੰਧੂ ਜੀ ਨੂੰ ਹਲਕਾ ਇੰਚਾਰਜ ਲਗਾਇਆ ਗਿਆ, ਤੁਸੀਂ ਅੱਜ ਅੰਜੂ ਵਰਮਾ ਜੀ ਘਰ ਵੀ ਪਹੁੰਚੇ ਹੋ। ਸਰ, ਕੀ ਕਹਿਣਾ ਚਾਹੋਗੇ?
ਮੈਂ ਧੰਨਵਾਦੀ ਹਾਂ ਸਭ ਤੋਂ ਪਹਿਲੋਂ ਹਲਕਾ ਨਿਵਾਸੀਆਂ ਨੇ, ਜਿਨ੍ਹਾਂ ਨੇ ਸਰਦਾਰ ਹਰਮੀਤ ਸਿੰਘ ਸੰਧੂ ਸਾਹਿਬ ਦੀ ਚੰਗੀ ਰਿਪੋਰਟ ਦਿੱਤੀ। ਇਹ ਦੱਸਿਆ ਸਾਰੀ ਸੰਗਤ ਨੇ ਕਿ ਹਰਮੀਤ ਸਿੰਘ ਸੰਧੂ ਜਿਹੜੇ ਇੱਕ ਵਫਾਦਾਰ ਸੇਵਾਦਾਰ ਆ ਤੇ ਸੰਗਤ ਨੂੰ ਨਾਲ ਲੈ ਕੇ ਚੱਲਣ ਵਾਲੇ ਬੰਦੇ ਆ ਔਰ ਇਹ ਸਭ ਦੀ ਸੁਣਦੇ ਆ। ਉਸ ਤੋਂ ਬਾਅਦ ਮੈਂ ਧੰਨਵਾਦੀ ਹਾਂ ਸਾਡੇ ਪਹਿਲੋਂ ਜ਼ਿਲ੍ਹਾ ਪ੍ਰਧਾਨ ਰਹੇ ਤੇ ਹੁਣ ਜਨਰਲ ਸਕੱਤਰ ਆ ਸ਼੍ਰੀ ਅੰਜੂ ਵਰਮਾ ਜੀ ਤੇ ਨਾਲ ਐਮਸੀ ਸਾਹਿਬ ਸਾਡੇ ਆਮ ਆਦਮੀ ਪਾਰਟੀ ਤੋਂ ਇਹ ਸਹਿਯੋਗ ਦੇਣ ਡਏ ਆ। ਮੈਂ ਸਾਰੇ ਬਾਕੀ ਵੀਰਾਂ ਨੂੰ ਵੀ ਇਹ ਬੇਨਤੀ ਕਰਦਾ ਕਿ ਇੱਕ ਪਰਿਵਾਰ ਜੇ ਇਹਨੂੰ ਤੁਹਾਡੇ ਚ ਆਣ ਕੇ ਅਸੀਂ ਜੇ ਵੱਡਾ ਕੀਤਾ ਵਾ, ਤਾਂ ਤੁਸੀਂ ਤਗੜੇ ਹੋ ਕੇ ਪਰਿਵਾਰ ਨੂੰ ਸਭ ਸਹਿਯੋਗ ਦਿਓ, ਤਾਂ ਜੋ ਆਪਾਂ ਇਹ ਵੱਡੀ ਲੀਡ ਨਾਲ ਸੀਟ ਜਿੱਤ ਕੇ ਤੇ ਸ਼੍ਰੀ ਅਰਵਿੰਦ ਕੇਜਰੀਵਾਲ ਤੇ ਭਗਵੰਤ ਮਾਨ ਜੀ ਦੀਆਂ ਬਾਹਾਂ ਤਕੜੀਆਂ ਕਰੀਏ।
ਸਰ, ਇੱਕ ਵੇਖਣ ਨੂੰ ਮਿਲਿਆ ਜੋ ਵਿਕਾਸ ਹਰਮੀਤ ਸਿੰਘ ਸੰਧੂ ਵੱਲੋਂ ਹੋਇਆ, ਉਸ ਤੋਂ ਬਾਅਦ ਵਿਕਾਸ ਦੀ ਥੰਮ ਗਿਆ ਸੀ। ਕੀ ਲੱਗ ਰਿਹਾ, ਉਹ ਵਿਕਾਸ ਫਿਰ ਸ਼ਿਖਰਾਂ ਤੇ ਪਹੁੰਚੇਗਾ?
ਇਸੇ ਚੀਜ਼ ਨੂੰ ਵੇਂਹਦੇ ਹੋਏ ਸਾਡੇ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੇ ਤੇ ਸਰਦਾਰ ਭਗਵੰਤ ਸਿੰਘ ਮਾਨ ਸੀਐਮ ਸਾਹਿਬ ਤੇ ਅਮਨ ਅਰੋੜਾ ਜੀ ਪ੍ਰਧਾਨ ਨੇ ਇਹ ਸਾਰਾ ਸਰਵੇਖਣ ਕਰਾਇਆ। ਲੋਕਾਂ ਨੇ ਇਹ ਵਿਕਾਸ ਦਾ ਮੁੱਲ ਪਾ ਕੇ ਹਰਮੀਤ ਸਿੰਘ ਸੰਧੂ ਨੂੰ ਟਿਕਟ ਦਿਵਾਉਣ ਵਾਸਤੇ ਪੂਰਾ ਸਹਿਯੋਗ ਦਿੱਤਾ। ਧੰਨਵਾਦ।